ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਫਿਰ ਤੁਹਾਡਾ ਸਵਾਗਤ ਹੈ ਸਾਰਿਆਂ ਦਾ ਮੇਰੀ ਨਵੀਂ ਵੀਡੀਓ। ਹਾਂਜੀ, ਤੇ ਹੋਪ ਸੋ ਤੁਹਾਨੂੰ ਸਾਰਿਆਂ ਨੂੰ ਮੇਰੀ ਵੀਡੀਓਜ਼ ਵਧੀਆ ਲੱਗ ਰਹੀ ਹੋਣਗੀ। ਅੱਜ ਆਪਾਂ ਫਿਰ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਸੂਟਸ ਦੀ। ਤੋ ਜਿਹੜਾ ਕਿ ਸੂਟ ਆਪਣਾ mehndi ਸੂਟ ਮੈਂ ਰੈਡੀ ਕੀਤਾ ਵਾ ਕਸਟਮਰ ਦੀ ਡਿਮਾਂਡ ਤੇ, ਉਹਨਾਂ ਦੇ mehndi ਫੰਕਸ਼ਨ ਵਾਸਤੇ ਰੈਡੀ ਕੀਤਾ ਵਾ। ਤੇ ਮੈਂ ਇਹ ਤੁਹਾਨੂੰ ਅੱਜ ਸ਼ੋਅ ਕਰਾਉਂਗੀ, ਇਹਦਾ ਜਿਹੜਾ ਕੰਮ ਹੋ ਰੱਖਿਆ ਉਹ ਸ਼ੋਅ ਕਰਵਾਉਂਗੀ। ਤੇ ਨਾਲ ਦੀ ਨਾਲ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਬੋਲਿਆ ਸੀਗਾ ਕਿ ਮੈਂ ਤੁਹਾਨੂੰ ਆਪਣੇ ਕਾਰੀਗਰ ਦਿਖਾਉਂਗੀ, ਮੇਰੇ ਕਾਰੀਗਰ ਕਿਵੇਂ ਕੰਮ ਕਰਦੇ ਆ। ਤੇ ਉਹਦੀਆਂ ਜਿਹੜੀਆਂ ਕਲਿੱਪਸ ਆ ਉਹ ਮੈਂ ਅੱਗੇ ਆਹ ਸੂਟ ਦਿਖਾਉਣ ਤੋਂ ਬਾਅਦ ਉਹਦੀਆਂ ਜਿਹੜੀਆਂ ਕਲਿੱਪਸ ਆ ਉਹ ਮੈਂ ਐਂਡ ਦੇ ਵਿੱਚ ਜਿਹੜੀਆਂ ਹੈ ਇਹਦੇ ਵਿੱਚ ਐਡ ਕਰ ਦੂੰਗੀ। ਤੁਸੀਂ ਦੇਖ ਲਿਓ ਵੀ ਸਾਡੇ ਕਾਰੀਗਰ ਕਿਵੇਂ ਕੰਮ ਕਰਦੇ ਆ। ਤੇ ਜਿਹੜਾ ਉਹ ਸੂਟ ਬਣ ਰਿਹਾ ਵਾ ਤੇ ਉਹ ਸੂਟ ਜਲਦੀ ਮੈਂ ਤੁਹਾਨੂੰ ਸ਼ੋਅ ਕਰਾਉਂਗੀ, ਬਸ ਥੋੜ੍ਹਾ ਜਿਹਾ ਕੰਮ ਉੱਤੇ ਰਹਿ ਗਿਆ ਵਾ। ਤੇ ਉਹ ਸੂਟ ਵੀ ਆਪਾਂ ਸ਼ੋਅ ਕਰਾਵਾਂਗੇ ਜਿਹੜੇ ਕਾਰੀਗਰ ਬਣਾ ਰਹੇ, ਜਿਹਦੀ ਆਪਾਂ ਵੀਡੀਓ ਬਣਾਈ ਆ। ਤੇ ਮੈਂ ਤੁਹਾਨੂੰ ਜਿਹੜਾ ਆਹ ਵਾਲਾ mehndi ਸੂਟ ਹੈ ਡੰਮੀ ਤੇ ਲਾ ਕੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹ ਸਾਡਾ ਅੱਜ ਕਸਟਮਰ ਦਾ ਜਾ ਰਿਹਾ ਵਾ ਤੇ ਇਹ ਮੈਂ ਤੁਹਾਨੂੰ ਡੰਮੀ ਤੇ ਲਾ ਕੇ ਇਹਦੀ ਪੂਰੀ ਡਿਟੇਲਿੰਗ ਦਿੰਦੀ ਆ। ਤੁਸੀਂ ਮਤਲਬ ਕਿ ਜੇ ਕਿਸੇ ਨੇ ਭੈਣਾਂ ਨੇ ਆਰਡਰ ਕਰਨਾ ਹੋਇਆ, ਮੈਨੂੰ ਆਰਡਰ ਕਰ ਸਕਦੇ ਹੋ। ਤੇ ਵੈਸੇ ਮੈਂ ਇਹਦੀ ਜਿਹੜੀ ਡਿਟੇਲਿੰਗ ਆ ਕੱਪੜੇ ਵਗੈਰਾ ਦੀ, ਉਹ ਸਾਰੀ ਡੰਮੀ ਤੇ ਲਾ ਕੇ ਤੁਹਾਨੂੰ ਡਿਟੇਲ ਦਿੰਦੀ ਆ। ਤੇ ਵੈਸੇ ਮੈਂ ਦੱਸਦਾਂ, ਪਿਓਰ ਕਰੇਪ ਦੇ ਉੱਤੇ ਆਪਣਾ ਇਹ ਸੂਟ ਤਿਆਰ ਹੋਇਆ ਤੇ ਹੈਂਡ work ਦਾ ਸੂਟ ਹੈ ਇਹ। ਹੈਂਡ work ਦਾ ਸੂਟ ਅਸੀਂ ਰੈਡੀ ਕੀਤਾ ਵਾ। ਤੇ ਤੁਹਾਨੂੰ ਮੈਂ ਇਹਦੀ ਸਾਰੀ ਜਿਹੜੀ ਡਿਟੇਲਿੰਗ ਆ ਉਹ ਤੁਹਾਨੂੰ ਮੈਂ ਹੁਣੀ ਡੰਮੀ ਤੇ ਲਾ ਕੇ ਦਊਂਗੀ। ਹਾਂਜੀ, ਨੰਬਰ ਮੈਂਸ਼ਨ ਹੁੰਦਾ ਵਾ ਮੇਰਾ, ਸਕਰੀਨ ਤੇ ਚੱਲ ਰਿਹਾ ਹੁੰਦਾ ਵਾ, ਤੁਸੀਂ ਆਰਡਰ ਕਰ ਸਕਦੇ ਹੋ। ਕਾਫੀ ਭੈਣਾਂ ਮੈਨੂੰ ਆਰਡਰ ਕਰ ਰਹੀਆਂ ਵਾ ਤੇ ਕਾਫੀ ਭੈਣਾਂ ਦੀ ਮੈਨੂੰ ਡਿਮਾਂਡਸ ਆ ਰਹੀ ਆ, ਫੋਨ ਮੈਸੇਜ ਆ ਰਿਹਾ ਆ, ਕੁਛ ਉਹਨਾਂ ਨੂੰ ਅਲੱਗ ਸਟੱਫ ਚਾਹੀਦਾ ਵਾ, ਉਹ ਅਸੀਂ ਟਰਾਈ ਕਰ ਰਹੇ ਹਾਂ ਅਵੇਲੇਬਲ ਕਰੀਏ ਸਟੱਫ, ਤੇ ਉਹ ਨੈਕਸਟ ਟੂ ਨੈਕਸਟ ਵੀਡੀਓ ਦੇ ਵਿੱਚ ਅਸੀਂ ਸ਼ੋਅ ਕਰਾਵਾਂਗੇ। ਤੇ ਕਾਫੀ ਜ਼ਿਆਦਾ ਭੈਣਾਂ ਮੈਨੂੰ ਇਹ ਕਹਿ ਰਹੀਆਂ ਵਾ, ਤੁਸੀਂ ਮਸ਼ੀਨ work ਦੇ ਸੂਟ ਲੈ ਕੇ ਆਓ, ਮਸ਼ੀਨ work ਦੇ ਸੂਟ ਲੈ ਕੇ ਆਓ। ਤੇ ਮੈਂ ਭੈਣਾਂ ਨੂੰ ਇਹ ਕਹਿਣਾ ਚਾਹਾਂਗੀ, ਥੋੜ੍ਹਾ ਜਿਹਾ ਸਮਾਂ ਮਤਲਬ ਕਿ ਚਾਹੀਦਾ ਟਾਈਮ ਵੀ ਮਸ਼ੀਨ work ਵੀ ਅਸੀਂ ਛੇਤੀ ਤੁਹਾਨੂੰ ਸ਼ੋਅ ਕਰਾਵਾਂਗੇ। ਤੇ ਮੈਂ ਤੁਹਾਨੂੰ ਇੱਕ ਗੱਲ ਹੋਰ, ਹਾਂਜੀ, ਜਿੱਦਾਂ ਜਿੱਦਾਂ ਮੈਂ ਤੁਹਾਨੂੰ ਕਿਹਾ ਹੋਇਆ, ਹਰ ਵੀਡੀਓ 'ਚ ਬੋਲ ਰਹੀ ਹਾਂ ਕਿ ਸੂਟ ਸਾਡੇ ਬਣ ਕੇ ਰੈਡੀ ਹੋ ਰਹੇ ਆ, ਉਹ ਮੈਂ ਤੁਹਾਨੂੰ ਸ਼ੋਅ ਕਰਾਈ ਜਾ ਰਹੀ ਹਾਂ। ਤੇ ਅੱਜ ਦਾ ਸੂਟ ਅਸੀਂ ਆਹ ਵਾਲਾ ਤੁਹਾਨੂੰ ਮੈਂ ਸ਼ੋਅ ਕਰਾਨੀ ਹਾਂ। ਚਲੋ ਮੈਂ ਡੰਮੀ ਤੇ ਪਾ ਕੇ ਫਿਰ ਮੈਂ ਤੁਹਾਨੂੰ ਇਹ ਵਾਲਾ ਸੂਟ ਸ਼ੋਅ ਕਰਾਨੀ ਹਾਂ, ਇਹਦੀ ਡਿਟੇਲਿੰਗ ਤੁਹਾਨੂੰ ਦਿੰਨੀ ਹਾਂ, ਠੀਕ ਹੈ। ਤੇ ਨਾਲ ਹੀ ਤੁਸੀਂ ਉਸ ਤੋਂ ਬਾਅਦ ਤੁਸੀਂ ਮੇਰੀ ਅੱਗੇ ਹੈਂਡ work ਦੇ ਜਿਹੜੇ ਮੇਰੇ ਕਾਰੀਗਰ ਕੰਮ ਕਰ ਰਹੇ ਆ, ਤੁਸੀਂ ਉਹ ਦੇਖ ਲਓ ਕਿਵੇਂ ਕਰ ਰਹੇ ਆ। ਤੇ ਮੈਂ ਟਰਾਈ ਕਰੂੰਗੀ ਕਿ ਮੈਂ ਆਪਣੇ ਕਾਰੀਗਰਾਂ ਦੇ ਕੋਲ ਜਦੋਂ ਮਸ਼ੀਨ work ਕੰਮ ਹੋ ਰਿਹਾ, ਉਹ ਵੀ ਮੈਂ ਤੁਹਾਨੂੰ ਦਿਖਾਊਂਗੀ। ਜਿਹੜੇ ਸਾਡੇ ਸੂਟ ਬਣ ਰਹੇ ਆ, ਉਹ ਵੀ ਤੁਹਾਨੂੰ ਨਾ ਉੱਥੇ ਜਾ ਕੇ ਮੈਂ ਸ਼ੋਅ ਕਰਾਊਂਗੀ ਕਿ ਆਹ ਸਾਡੇ ਜਿਹੜੇ ਮਸ਼ੀਨ ਦਾ ਕੰਮ ਹੋ ਰਿਹਾ ਵਾ, ਠੀਕ ਹੈ। ਚਲੋ ਹੁਣ ਤੁਸੀਂ ਇਹ ਡੰਮੀ ਤੇ ਮੈਂ ਤੁਹਾਨੂੰ ਲਾ ਕੇ ਦਿਖਾਉਂਦੀ ਹਾਂ। ਤੁਸੀਂ ਮੇਰਾ ਇਹ ਵਾਲਾ ਸੂਟ ਹੈ ਜਿਹੜਾ ਉਹ ਤੁਸੀਂ ਦੇਖ ਲਓ, ਇਹਦੀ ਡਿਟੇਲਿੰਗ ਮੈਂ ਤੁਹਾਨੂੰ ਦੇ ਦਿੰਦੀ ਹਾਂ। ਹਾਂਜੀ, ਇਹ ਸਾਡਾ mehndi ਸੂਟ ਤੁਸੀਂ ਦੇਖ ਸਕਦੇ ਹੋ, ਜੋ ਕਿ ਮੈਂ ਪਹਿਲਾਂ ਦੱਸਿਆ ਸਾਡੇ ਕਸਟਮਰ ਦੀ mehndi ਫੰਕਸ਼ਨ ਵਾਸਤੇ ਉਹਨਾਂ ਨੇ ਰੈਡੀ ਕਰਵਾਇਆ ਵਾ। mehndi ਕਲਰ ਆ ਤੇ ਇਹਦੇ ਬਾਰੇ ਮੈਂ ਤੁਹਾਨੂੰ ਡਿਟੇਲਿੰਗ ਦੱਸ ਦਿੰਨੀ ਆ। ਪਿਓਰ ਕਰੇਪ ਦੇ ਉੱਤੇ ਇਹ ਸੂਟ ਤਿਆਰ ਹੋਇਆ ਵਾ ਤੇ ਜਿਹੜਾ ਇਹਦੇ ਤੇ work ਆ, ਨੈਕ ਤੇ work ਆ, ਬਾਜੂ ਤੇ work ਆ ਤੇ ਫੋਰ ਸਾਈਡ ਆਪਣਾ ਘੇਰੇ ਤੇ work ਆ। ਤੇ ਜਿਹੜਾ ਇਹਦੇ ਵਿੱਚ ਸਭ ਤੋਂ ਜ਼ਿਆਦਾ ਆਪਾਂ ਜਿਹੜਾ ਕੰਮ ਕਰਵਾਇਆ ਵਾ, ਉਹ ਸਿੱਪੀ ਦਾ ਕਰਵਾਇਆ। ਸਿੱਪੀ ਇਹਨੂੰ ਪੂਰਾ ਕਵਰ ਕਰ ਰਹੀ ਹੈ ਸੂਟ ਨੂੰ, ਤੁਸੀਂ ਦੇਖ ਸਕਦੇ ਹੋ ਸਿੱਪੀ ਪੂਰੇ ਸੂਟ ਨੂੰ ਕਵਰ ਕਰ ਰਹੀ ਆ, ਹਨਾ? ਤੇ ਅਸੀਂ ਸਿੱਪੀ ਥੋੜਾ ਜਿਹਾ ਮਤਲਬ ਜਿਵੇਂ ਨੈਕ ਔਰ ਇਹਦਾ ਡਿਜ਼ਾਈਨ ਥੋੜਾ ਹਲਕਾ ਜਿਹਾ ਲੱਗ ਰਿਹਾ ਸੀਗਾ, ਅਸੀਂ ਇਹਨੂੰ ਇਨਹੈਂਸ ਕਰਨ ਵਾਸਤੇ, ਹੈਵੀ ਕਰਨ ਵਾਸਤੇ ਨਾ, ਕਰਨ ਵਾਸਤੇ ਤੇ ਅਸੀਂ ਇਹਨੂੰ ਸਿੱਪੀ ਦੇ ਨਾਲ ਥੋੜਾ ਜਿਹਾ ਹਾਈਲਾਈਟ, ਮਤਲਬ ਕਿ ਕਵਰ ਕਰਤਾ ਵੀ ਸੋਹਣਾ ਲੱਗ ਰਿਹਾ, ਭਰਿਆ ਭਰਿਆ ਸੂਟ ਲੱਗ ਰਿਹਾ। ਤੇ ਇਹਦੇ ਨਾਲ ਜਿਹੜਾ ਹੈ ਖੁੱਲੇ ਓਪਨ ਵਾਲਾ ਜਿਹੜਾ ਇਹਦੇ ਨਾਲ ਪਲਾਜ਼ੋ ਆ, ਓਪਨ ਹੋਲ ਜ਼ਿਆਦਾ ਵਾ ਇਹਦਾ। ਤੇ ਪਲਾਜ਼ੋ ਤੇ ਵੀ ਤੁਸੀਂ ਦੇਖ ਸਕਦੇ ਹੋ, ਇਹਦੇ ਪੂਰੇ ਹੀ ਉੱਤੇ work ਹੋ ਰੱਖਿਆ, ਦੇਖ ਲਓ। ਇਹ ਇਹਦਾ ਪਲਾਜ਼ੋ ਆ ਤੇ ਇਹ ਇਹਦਾ ਦੁਪੱਟਾ ਵਾ। ਦੁਪੱਟੇ ਦੇ ਅਸੀਂ ਲੈਸ ਨਾਲ ਸੈਮੀ ਔਰਗੈਂਜਾ ਦਾ ਲਾਈਨਸ ਵਾਲਾ ਅਸੀਂ ਦੁਪੱਟਾ ਲਿਆ ਵਾ ਤੇ ਇਹਦੇ ਨਾਲ ਅਸੀਂ ਸੇਮ ਜਿਹੜੀ work ਹੋ ਰੱਖਿਆ ਦਬਕੇ ਦਾ, ਉਹਦੇ ਨਾਲ ਦੀ ਮੈਚ ਕਰਕੇ ਅਸੀਂ ਜਿਹੜੀ ਲੈਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਆ। ਤੇ ਹੁਣ ਮੈਂ ਤੁਹਾਨੂੰ ਇਹਦੀ ਡਿਟੇਲਿੰਗ ਜਿਹੜੀ ਦਿੰਨੀ ਆ, ਜਿਹੜਾ ਇਹਦੇ ਵਿੱਚ ਕੰਮ ਹੋ ਰੱਖਿਆ, ਥ੍ਰੈਡ ਦਾ ਕੰਮ ਹੋ ਰੱਖਿਆ, ਦਬਕੇ ਦਾ ਕੰਮ ਹੋ ਰੱਖਿਆ ਔਰ ਵਾਈਟ ਕਲਰ ਦੇ ਛੋਟੇ ਛੋਟੇ ਪਰਲਸ ਮੋਤੀ ਲੱਗੇ ਹੋਏ ਆ, ਹੈਨਾ? ਇਹ ਟੋਟਲੀ ਪੂਰੇ ਸੂਟ ਤੇ ਦਬਕੇ ਦਾ ਕੰਮ ਹੋ ਰੱਖਿਆ, ਤੁਸੀਂ ਖੁਦ ਦੇਖ ਸਕਦੇ ਹੋ। ਮੈਂ ਤੁਹਾਨੂੰ ਸਾਰਾ ਸੂਟ ਦਿਖਾ ਰਹੀ ਹਾਂ, ਪੂਰਾ ਦਬਕੇ ਦਾ ਕੰਮ ਹੋ ਰੱਖਿਆ। ਆਹ ਦੇਖ ਲਓ, ਪੂਰਾ ਦਬਕੇ ਦਾ ਕੰਮ ਹੋ ਰੱਖਿਆ ਹੈ ਔਰ ਥ੍ਰੈਡ ਦਾ ਕੰਮ ਹੈ ਵਿੱਚ। ਮੈਂ ਤੁਹਾਨੂੰ ਦੱਸਿਆ ਸਿੱਪੀ ਲੱਗੀ ਹੋਈ ਆ ਤੇ ਇਹਦੇ ਫੋਰ ਸਾਈਡ ਬਹੁਤ ਸੋਹਣਾ ਸਿੰਪਲ ਸੂਟ ਨੂੰ ਹੀ ਅਸੀਂ ਬਹੁਤ ਜ਼ਿਆਦਾ ਸੋਹਣਾ ਬਣਾਤਾ ਵਾ। ਮਤਲਬ ਕਿ ਸਿੰਪਲ ਜਿਹਾ ਹੀ work ਸੀ, ਚਾਕਾਂ ਤੇ ਜਿਵੇਂ ਬਾਹਾਂ ਤੇ ਸੀ, ਨੈਕ ਤੇ ਸੀ। ਤੇ ਇਹਦੇ ਨਾਲ ਅਸੀਂ ਦੋ ਕਲਰ ਦਾ, ਜਿਹੜਾ ਕਲਰ ਦਾ ਐਮਬ੍ਰਾਇਡਰੀ ਹੋ ਰੱਖੀ ਹੈ ਨਾ, ਆਹ ਵਾਲੀ ਸ਼ੇਡ ਆ, ਤੇ ਅਸੀਂ ਇਹਦੇ ਨਾਲ ਦੁਪੱਟਾ ਵੀ, ਇਹਦਾ ਜਿਹੜਾ ਦੁਪੱਟੇ ਦਾ ਜਿਹੜਾ ਅਸੀਂ ਬਾਰਡਰ ਆ, ਉਹ ਅਸੀਂ ਉਹਦੇ ਨਾਲ ਟਾਈ ਐਂਡ ਡਾਈ ਕਰਵਾਇਆ ਹੋਇਆ, ਦੋ ਕਲਰ ਦਾ ਕਰਵਾਤਾ। ਬਹੁਤ ਸੋਹਣਾ ਕੰਬੀਨੇਸ਼ਨ ਲੱਗ ਰਿਹਾ ਆ। ਇਹਦੀ ਫੁੱਲ ਲੁੱਕ ਤੁਸੀਂ ਦੇਖ ਲਓ, ਆ ਇਹਦੀ ਫੁੱਲ ਲੁੱਕ ਆ ਤੇ ਫੁੱਲ ਲੁੱਕ ਤੁਹਾਨੂੰ ਮੈਂ ਦਿਖਾਤੀ ਆ। ਹਾਂਜੀ, ਤੇ ਜਿਹੜਾ ਇਹ ਸਟੱਫ ਆ ਤੁਹਾਨੂੰ ਮੈਂ ਦੱਸਤਾ, ਪਿਓਰ ਕਰੇਪ ਦੇ ਉੱਤੇ ਆ, ਵੀ ਨੈਕ ਬਣਾਇਆ ਹੋਇਆ ਇਹਦਾ। ਤੇ ਇਹਦਾ ਜਿਹੜੀ ਡਿਜ਼ਾਈਨਿੰਗ ਆ ਉਹ ਤੁਸੀਂ ਦੇਖ ਸਕਦੇ ਹੋ। ਨੈਕ ਦੇ ਇੱਥੇ ਥੋੜਾ ਜਿਹਾ ਅਸੀਂ ਮਤਲਬ ਕਿ ਉਹਨੂੰ ਡਿਜ਼ਾਈਨ ਨੂੰ ਵਧਾਤਾ ਤੇ ਇਹਦੇ ਨਾਲ ਬਹੁਤ ਸੋਹਣਾ ਲੱਗ ਰਿਹਾ ਇਹ ਡਿਜ਼ਾਈਨ, ਤੁਸੀਂ ਦੇਖ ਸਕਦੇ ਹੋ। ਇਹ ਸਾਡਾ ਅੱਜ ਕਸਟਮਰ ਦਾ ਜਾ ਰਿਹਾ ਹੈ। ਤੁਹਾਨੂੰ ਪਤਾ ਹੈ ਹਰ ਵਾਰ ਦੀ ਤਰ੍ਹਾਂ ਮੈਂ ਸੂਟਾਂ ਦੀਆਂ ਵੀਡੀਓਜ਼ ਪਹਿਲਾਂ ਹੀ ਬਣਾ ਰਹੀ ਹਾਂ। ਮੈਂ ਤੁਹਾਨੂੰ ਕਿਹਾ ਹੋਇਆ ਨਾ ਕਿ ਮੈਂ ਵੀਡੀਓਜ਼ ਬਣਾਉਂਗੀ ਸੂਟ ਜਾਣ ਤੋਂ ਪਹਿਲਾਂ, ਤੇ ਮੈਂ ਉਹੀ ਬਣਾ ਰਹੀ ਹਾਂ। ਇਹ ਇਹਦਾ ਦੁਪੱਟਾ ਵਾ, ਬਹੁਤ ਸੋਹਣਾ ਲੱਗ ਰਿਹਾ। ਤੁਸੀਂ ਇਹਦੀ ਇਦਾਂ ਲੁੱਕ ਵੀ ਦੇਖ ਸਕਦੇ ਹੋ, ਬਹੁਤ ਸੋਹਣਾ ਲੱਗ ਰਿਹਾ। ਆਹ ਦੇਖ ਲਓ, ਫੁੱਲ ਲੁੱਕ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ। ਮਹਿੰਦੀ ਫੰਕਸ਼ਨ ਵਾਸਤੇ ਕਸਟਮਰ ਨੇ ਰੈਡੀ ਕਰਾਇਆ ਵਾ ਤੇ ਆਪਣਾ ਇਹ ਸੂਟ ਮਹਿੰਦੀ ਦਾ ਹੈਗਾ ਆ। ਤੇ ਜੇ ਕਿਸੇ ਨੇ, ਤੁਸੀਂ ਨੇ ਵੀ ਮਹਿੰਦੀ ਦੇ ਫੰਕਸ਼ਨ ਵਾਸਤੇ ਸੂਟ ਰੈਡੀ ਕਰਾਉਣਾ ਹੋਇਆ ਤੇ ਮੈਨੂੰ ਆਰਡਰ ਦੇ ਸਕਦੇ ਆ।
ਜ਼ਰੂਰੀ ਨਹੀਂ ਹੈ ਤੁਸੀਂ ਆਹ mehndi ਕਲਰ ਤੇ ਕਰਾਉਣਾ, ਕੋਈ ਵੀ ਕਲਰ ਤੇ ਮਤਲਬ ਕਿ ਕਸਟਮਾਈਜ਼ ਕਰਾ ਸਕਦੇ ਹੋ ਸੂਟ। ਜੇ ਕਸਟਮਾਈਜ਼ ਜਿਹੜਾ ਕਰਵਾਉਂਗੇ, ਹੁਣ ਜਿਵੇਂ ਅਸੀਂ mehndi ਦੇ ਨਾਲ ਆਹ ਵਾਲਾ ਕੰਟਰਾਸਟ ਕਰਤਾ, ਸੋਹਣਾ ਲੱਗ ਰਿਹਾ, ਤੇ ਅਸੀਂ ਉਸ ਦੇ ਅਕੋਰਡਿੰਗ, ਕਲਰ ਦੇ ਅਕੋਰਡਿੰਗ ਉਹਦੇ ਤੇ ਜਿਹੜਾ ਕਲਰ ਸਹੀ ਲੱਗੇਗਾ ਤੇ ਅਸੀਂ ਉਹਦੇ ਨਾਲ ਉਹਦੀ ਫਿਨਿਸ਼ਿੰਗ ਦੇਵਾਂਗੇ। ਤੇ ਇੱਕ ਇਹ ਵਾਲਾ ਕਲਰ ਦੇਖ ਰਹੇ ਹੋ ਤੁਸੀਂ ਵੀਡੀਓ ਦੇ ਵਿੱਚ, ਕਿੰਨਾ ਸੋਹਣਾ ਲੱਗ ਰਿਹਾ ਸੀ, ਆਹ ਵਾਲਾ ਕਲਰ ਲਾਇਆ ਵਾ। ਤੇ ਸੂਟ ਆਪਣਾ ਜਿਹੜਾ ਹੈ ਪੂਰਾ ਤਿਆਰ ਹੈ। ਇਹ ਹੈਗਾ ਆਪਣਾ ਪਲਾਜ਼ੋ ਸੂਟ ਹੈਗਾ ਵਿਦ ਦੁਪੱਟਾ। ਤੇ ਜਿਹੜਾ ਇਹਦੀ ਪ੍ਰਾਈਸ ਦੀ ਗੱਲ ਕਰੀਏ, ਇਹ ਆਪਾਂ ਨੂੰ 7 ਤੋਂ 9000 ਦੇ ਵਿੱਚ ਪੈ ਗਿਆ, with stitching, with work, stuff ਸਾਰਾ ਕੁਝ ਸਾਡਾ ਹੀ ਸੀਗਾ। ਤੇ 7 ਤੋਂ 9000 ਦੇ ਵਿੱਚ ਵਿੱਚ ਸਾਨੂੰ ਇਹ ਪੈ ਗਿਆ ਵਾ। ਜੇ ਕਿਸੇ ਨੇ ਭੈਣ ਨੇ ਲੈਣਾ ਹੋਏਗਾ ਤੇ ਮੈਨੂੰ ਆਰਡਰ ਦੇ ਸਕਦੇ ਆ। ਤੇ ਤੁਸੀਂ ਇਹਦੀ ਫੁੱਲ ਲੁੱਕ ਤੁਹਾਨੂੰ ਮੈਂ ਦਿਖਾਈ ਰਹੀ ਹਾਂ ਤੇ ਤੁਸੀਂ ਦੇਖ ਰਹੇ ਹੋ ਨਾਲ ਦੀ ਨਾਲ ਕਿੰਨਾ ਸੋਹਣਾ ਲੱਗ ਰਿਹਾ। ਤੇ ਜੇ ਕਿਸੇ ਨੇ ਆਰਡਰ ਦੇਣਾ ਹੋਇਆ ਤੇ ਮੈਨੂੰ ਦੇ ਸਕਦੇ ਹੋ, ਠੀਕ ਹੈ।
मोबिल के हैं या वही साइज है?
भैया, ये क्या बना रहे हो? हैं?
Suit, suit.